ਔਰੰਗਜ਼ੇਬ। ਔਰੰਗਜ਼ੇਬ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਕਿ ਉਸ ਦੇ ਰਾਜ ਦੌਰਾਨ ਕੋਈ ਵੀ ਹਿੰਦੂ ਜਾਂ ਸਿੱਖ kalgi ਨਹੀਂ ਲਗਾਏਗਾ, ਨਾ ਹੀ dastaar ਸਜਾਏਗਾ ਤੇ ਨਾ ਹੀ ਝਟਕਾ ਕਰੇਗਾ, ਕਿਉਂਕਿ ਜੇਕਰ ਉਹ ਝਟਕਾ ਕਰੇਗਾ ਤਾਂ ਕੋਲ ਸ਼ਸਤਰ ਵੀ ਰੱਖੇਗਾ, ਜੇ ਸ਼ਸਤਰ ਰੱਖੇਗਾ ਤਾਂ ਸਾਡੇ ਨਾਲ ਯੁੱਧ ਕਰਨ ਦੇ ਯੋਗ ਵੀ ਬਣ ਜਾਵੇਗਾ, ਜੋ ਕਿ ਔਰੰਗਜ਼ੇਬ ਨੂੰ ਕਤਈ ਮਨਜ਼ੂਰ ਨਹੀਂ ਸੀ। ਪਰ ਜਦੋਂ ਇਹ ਹੁਕਮਨਾਮਾ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ Guru Gobind SinghJi ਕੋਲ ਪੁੱਜਦਾ ਹੈ, ਤਾਂ ਗੁਰੂ ਪਿਤਾ ਜੀ ਨੇ ਅਨੰਦਪੁਰ ਸਾਹਿਬ ਤੋਂ ਇਹ ਐਲਾਨ ਕੀਤਾ ਕਿ ਔਰੰਗਜ਼ੇਬ, ਸਾਨੂੰ ਤੇਰਾ ਇਹ ਹੁਕਮਨਾਮਾ ਮਨਜ਼ੂਰ ਨਹੀਂ। ਕਿਹਾ ਜਾਂਦਾ ਹੈ ਕਿ ਗੁਰੂ ਜੀ ਪਹਿਲਾਂ kalgi ਨਹੀਂ ਲਗਾਉਂਦੇ ਸਨ, ਪਰ ਉਸ ਦਿਨ ਪਹਿਲੀ ਵਾਰ ਲਗਾਈ ਤੇ ਕਿਹਾ ਕਿ ਮੇਰਾ ਹਰ ਸਿੱਖ kalgi ਲਗਾਏਗਾ ਤੇ dastaar ਵੀ ਸਜਾਏਗਾ, ਘੋੜਸਵਾਰੀ ਵੀ ਕਰੇਗਾ ਤੇ ਸ਼ਸਤਰ ਵੀ ਰੱਖੇਗਾ। ਤੂੰ ਜੋ ਕੁਝ ਵੀ ਕਰ ਸਕਦਾ ਹੈ ਕਰ ਲੈ ਔਰੰਗਜ਼ੇਬ। ਪਰ ਗੁਰੂ ਪਿਤਾ ਜੀ ਨੇ ਔਰੰਗਜ਼ੇਬ ਦੇ ਉਸ ਹੁਕਮਨਾਮੇ ਨੂੰ ਆਪਣੀ ਜੁੱਤੀ ਦੀ ਨੋਕ ਤੇ ਰੱਖ ਕੇ ਇਹ ਸਾਬਿਤ ਕਰ ਦਿੱਤਾ ਕਿ ਉਹਨਾਂ ਦਾ ਸਿੱਖ ਨਾ ਕਦੇ ਗੁਲਾਮ ਸੀ ਤੇ ਨਾ ਰਹੇਗਾ। ਇਹ kalgi ਗੁਰੂ ਸਾਹਿਬ ਜੀ ਨੂੰ ਪੇਸ਼ਾਵਰ ਦੀ ਸੰਗਤ ਵੱਲੋਂ ਭੇਟ ਕੀਤੀ ਗਈ ਸੀ, ਜੋ ਕਿ ਹੀਰੇ ਮੋਤੀਆਂ ਨਾਲ ਜੜੀ ਸੀ ਤੇ ਇਸ ਤੇ ਸੋਨੇ ਦੀ ਬਹੁਤ ਹੀ ਸੁੰਦਰ ਕਢਾਈ ਸੀ। ਗੁਰੂ ਸਾਹਿਬ ਜੀ ਦੀ kalgi ਕਾਫੀ ਲੰਮਾ ਪੈਂਡਾ ਤੈਅ ਕਰਨ ਤੋਂ ਬਾਅਦ ਆਖਿਰ Maraja Ranjit Singh Ji ਕੋਲ ਪੁੱਜਦੀ ਹੈ। ਇਤਿਹਾਸਕਾਰਾਂ ਅਨੁਸਾਰ Maraja Ranjit Singh Ji ਇਹ kalgi ਆਪਣੇ ਤੋਸ਼ੇਖਾਨੇ ਵਿੱਚ ਰੱਖਿਆ ਕਰਦੇ ਸਨ ਤੇ ਹਰ ਸਵੇਰੇ ਇਸ kalgi ਨੂੰ ਨਮਸਕਾਰ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰਦੇ ਸਨ। ਸ਼ਾਇਦ ਇੱਕ ਇਹ ਵੀ ਵੱਡਾ ਕਾਰਨ ਸੀ ਕਿ Maraja Ranjit Singh Ji ਕਦੇ ਨਾ ਭੁੱਲਣ ਵਾਲਾ ਰਾਜ ਸਥਾਪਿਤ ਕਰਨ ਵਿੱਚ ਕਾਮਯਾਬ ਹੋ ਸਕੇ, ਕਿ ਗੁਰੂ ਪਿਤਾ ਜੀ ਦੀ ਕਿਰਪਾ ਹਰ ਪਲ ਉਹਨਾਂ ਦੇ ਅੰਗ ਸੰਗ ਸੀ। ਅੰਤ Khalsa ਰਾਜ ਖੁੱਸਣ ਮਗਰੋਂ british ਸਰਕਾਰ ਇਹ kalgi ਇੰਗਲੈਂਡ ਲੈ ਗਈ, ਪਰ ਆਖਿਰਕਾਰ 10 ਸਾਲ ਦੀ ਕੜੀ ਮੁਸ਼ੱਕਤ ਤੋਂ ਬਾਅਦ 2008 ਵਿੱਚ ਸਰਦਾਰ ਹਰਪ੍ਰੀਤ ਸਿੰਘ ਤੇ ਸਰਦਾਰ ਕਮਲਜੀਤ ਸਿੰਘ ਨਾਂ ਦੇ ਦੋ ਸਿੱਖਾਂ ਨੇ ਗੁਰੂ ਸਾਹਿਬ ਜੀ ਇਸ kalgi ਨੂੰ Amritsar darbarsahib ਵਿਖੇ ਲੈ ਕੇ ਆਂਦਾ। ਪਰ ਸ਼੍ਰੋਮਣੀ ਕਮੇਟੀ ਕੁਝ ਸਮੇਂ ਪਿੱਛੋਂ ਇਸ ਅਸਮੰਜਸ ਵਿੱਚ ਆਉਂਦੀ ਹੈ ਕਿ ਇਹ kalgi ਸਾਹਿਬ ਅਸਲੀ ਵੀ ਹੈ ਜਾਂ ਨਹੀਂ, ਜਿਸ ਕਾਰਨ ਵਸ਼ ਸੰਗਤ ਨੂੰ ਦਰਸ਼ਨ ਵੀ ਨਹੀਂ ਕਰਵਾਏ ਜਾਂਦੇ। ਅੰਤ ਤੱਥਾਂ ਦੇ ਆਧਾਰ ਤੇ 16-17 ਸਾਲ ਦੇ ਲੰਮੇ ਅੰਤਰਾਲ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਇਸ kalgi ਦੀ ਪੁਸ਼ਟੀ ਤੇ ਹੋ ਹੀ ਜਾਣੀ ਚਾਹੀਦੀ ਹੈ। ਧੰਨਵਾਦ।